ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਦੀ ਪ੍ਰਧਾਨਗੀ ਹੇਠ ਅਜਨਾਲਾ ਵਿੱਚ ਬਾਲ ਪਿੰਡ ਹੜ੍ਹਾਂ ਤੋਂ ਪ੍ਰਭਾਵਿਤ ਲੱਖਾਂ ਲੋਕਾਂ ਨੂੰ ਖਾਣ ਪੀਣ ਦੀਆਂ ਵਸਤਾਂ ਵੰਡੀਆਂ ਗਈਆਂ। ਇਸ ਮੌਕੇ ਚਰਨਵੀਰ ਕੈਂਡੀ, ਗੁਰਦਾਸ ਸਿੰਘ, ਰਾਜੇਸ਼ ਕੁਮਾਰ, ਚਰਨਜੀਤ ਸਿੰਘ, ਸੁਰਜੀਤ ਭਗਤ, ਮਨੀਸ਼ ਮੰਗਾ ਵੀ ਮੌਜੂਦ ਸਨ।
ਅੱਜ ਅਸੀਂ ਪਿੰਡ ਲਾਖੂਵਾਲ, ਤਹਿਸੀਲ ਅਜਨਾਲਾ ਦੇ ਵਿੱਚ ਆਪਣੇ ਸਾਰੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਵਲੰਟੀਅਰ ਸਹਿਬਾਨ ਦੇ ਨਾਲ ਆਏ ਆ ਔਰ ਮੈਂ ਧੰਨਵਾਦ ਕਰਾਂਗਾ ਸਾਡੇ ਅ, ਤਰਨਵੀਰ ਕੈਂਡੀ ਜੀ ਦਾ, ਗੁਰਦਾਸ ਜੀ ਦਾ ਔਰ ਸਾਰੇ ਸਾਡੇ ਵਲੰਟੀਅਰ ਸਾਹਿਬਾਨ ਦਾ ਕਿ ਇਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਜਦੋਂ ਦੀ ਇਹ ਅ, ਬਾੜ੍ਹ ਪੀੜਤਾਂ ਦਾ ਅਸੀਂ ਅ, ਬੀੜਾ ਚੁੱਕਿਆ, ਉਦੋਂ ਦੇ ਹੀ ਇਹ ਸਾਰੇ ਮੇਰੇ ਸੈਂਕੜੇ ਜਿਹੜੇ ਵਲੰਟੀਅਰ ਨੇ ਅੰਮ੍ਰਿਤਸਰ ਸੈਂਟਰਲ ਕਨਸਟੀਚੁਐਂਸੀ ਦੇ, ਸਾਰੇ ਮੇਰੇ ਨਾਲ ਜਾ ਰਹੇ ਨੇ। ਔਰ ਅੱਜ ਅਸੀਂ ਪਿੰਡ ਲਾਖੂਵਾਲ, ਵਾਕਈ ਉੱਥੇ ਲੋਕਾਂ ਨੂੰ ਬਹੁਤ ਜ਼ਿਆਦਾ ਲੋੜ ਸੀ ਸਮੱਗਰੀ ਦੀ, ਅਸੀਂ ਉੱਥੇ ਪਹੁੰਚਾ ਕੇ ਆਏ ਹਾਂ। ਗਰਾਊਂਡ ਜ਼ੀਰੋ ਤੇ ਹੋ ਕੇ ਆਏ ਹਾਂ। ਉੱਥੇ ਬਹੁਤ ਉਸ ਤੋਂ ਪਹਿਲਾਂ ਬਹੁਤ ਜ਼ਿਆਦਾ ਪਾਣੀ ਸੀਗਾ। ਪਾਣੀ ਚੋਂ ਲੰਘ ਕੇ ਕਿਸੇ ਪਿੰਡ ਵਾਲੇ ਦੀ ਟਰਾਲੀ ਲੈ ਕੇ ਅਸੀਂ ਉਸ ਟਰਾਲੀ ਤੇ ਬੈਠ ਕੇ ਗਏ ਹਾਂ, ਲੋਕਾਂ ਨੂੰ ਮਿਲੇ ਹਾਂ, ਲੋਕਾਂ ਦੀ ਸੇਵਾ ਕੀਤੀ ਹੈ। ਲੋਕਾਂ ਨੇ ਵੀ ਬਹੁਤ ਰਾਹਤ ਮਹਿਸੂਸ ਕੀਤੀ ਹੈ। ਔਰ ਇਹਦੇ ਨਾਲ ਨਾਲ ਹੀ ਇੱਕ ਪ੍ਰੋਬਲਮ ਜਿਹੜੀ ਨਜ਼ਰ ਆਈ ਹੈ, ਉਹ ਇਹ ਹੈ ਕਿ ਲੋਕਾਂ ਨੇ ਸਾਨੂੰ ਕਿਹਾ ਕਿ ਕੱਲ੍ਹ ਤੁਸੀਂ ਜਿਹੜਾ ਪਸ਼ੂਆਂ ਲਈ ਚਾਰਾ ਜ਼ਰੂਰ ਲੈ ਕੇ ਆਓ। ਸੋ ਕੱਲ੍ਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਜਿਹੜਾ ਚਾਰਾ ਦੇ ਨਾਲ ਨਾਲ ਰਾਹਤ ਸਮੱਗਰੀ ਲੋਕਾਂ ਦੀ ਉਹ ਪਹੁੰਚਾਈਏ, ਤਾਂ ਜੋ ਜਿੱਥੇ ਅਸੀਂ ਲੋਕਾਂ ਦੀ ਜਾਨ ਬਚਾ ਰਹੇ ਹਾਂ, ਲੋਕਾਂ ਨੂੰ ਰਾਹਤ ਪਹੁੰਚਾ ਰਹੇ ਹਾਂ, ਉੱਥੇ ਅਸੀਂ ਜਿਹੜੇ ਬੇਜ਼ੁਬਾਨ ਪਸ਼ੂ ਨੇ ਉਹਨਾਂ ਦੀ ਵੀ ਕੀਮਤੀ ਜਾਨਾਂ ਜਿਹੜੀਆਂ ਬਚਾ ਸਕੀਏ।
ਅੱਜ ਸਾਡੇ ਸੈਂਟਰ ਹਲਕੇ ਦੇ ਅਜੇ ਗੁਪਤਾ ਐਮਐਲਏ ਜੀ ਨੇ ਅੱਜ ਸਾਰੀ ਟੀਮ ਦੀ, ਸੈਂਟਰ ਹਲਕੇ ਦੇ ਬੰਦਿਆਂ ਦੀ ਡਿਊਟੀ ਲਾਈ ਸੀ। ਪਿੰਡ ਅਜਨਾਲੇ ਲਾਗੇ ਲਾਖੂਵਾਲ ਪਿੰਡ ਆ ਜੀ, ਉੱਥੇ ਕਿ ਜਿਹੜੇ ਵੀ ਹੜ੍ਹ ਪੀੜਤ ਆ ਪਰਿਵਾਰ ਆ, ਉਹਨਾਂ ਤੱਕ ਰਾਸ਼ਨ ਸਮੱਗਰੀ ਜਾਂ ਹੋਰ ਵੀ ਲੋੜੀਂਦਾ ਚੀਜ਼ਾਂ ਵਾ, ਉੱਥੋਂ ਤੱਕ ਪਹੁੰਚਾਈਆਂ। ਸਾਡੇ ਮਾਣਯੋਗ ਅਜੇ ਗੁਪਤਾ ਜੀ ਐਮਐਲਏ ਸਾਹਿਬ ਖੁਦ ਆਪ ਟਰੈਕਟਰ ਚਲਾ ਕੇ ਘਰ ਘਰ ਉੱਥੇ ਪਹੁੰਚਾਇਆ। ਉੱਥੇ ਰਾਹ ਦੇ ਵਿੱਚ ਇੱਕ ਇੱਕ ਮੇਰਾ ਭਰਾ ਸੀ, ਉਹਨੂੰ ਕੋਈ ਦਿੱਕਤ ਹੋਈ ਦੀ। ਐਮਐਲਏ ਸਾਹਿਬ ਨਾਲ ਆਪਣਾ ਸੋਸ਼ਲ ਵਰਕਰ ਡਾਕਟਰ ਹੁੰਦੇ ਨਾਲ ਉਹਨਾਂ ਨੂੰ ਇੱਕ ਆਪਣਾ ਦਿਮਾਗ 'ਚ ਚੀਜ਼ ਆਈ ਕਿ ਹਾਂ ਵੀ ਆ ਬੰਦੇ ਨੂੰ ਪ੍ਰੋਬਲਮ ਹੈ, ਰੁਕਾਂ। ਉਹਨਾਂ ਨੇ ਸਾਰੇ ਬੰਦੇ ਆਪਣੇ ਖਿਲਾਰ ਕੇ ਉੱਥੇ ਮੁੰਡੇ ਦੀ ਹਾਲ ਚਾਲ ਪੁੱਛਿਆ, ਉਹਨੂੰ ਥੋੜਾ ਸਟੇਬਲ ਕੀਤਾ ਤੇ ਫਿਰ ਉਹ ਗਾਂਹ ਤੁਰਿਆ। ਕਹਿਣ ਦਾ ਮਤਲਬ ਆ ਕਿ ਇੱਕ ਡਾਕਟਰ ਸਾਹਿਬ ਐਮਐਲਏ ਹੋਣ ਦੇ ਨਾਲ, ਸਮਾਜ ਸੇਵਾ ਦੇ ਨਾਲ ਆਪਣੇ ਪ੍ਰੋਫੈਸ਼ਨ ਵੀ ਯਾਦ ਆਇਆ ਕਿ ਹਾਂ ਵੀ ਇਹ ਬੰਦੇ ਨੂੰ ਕੋਈ ਦਿੱਕਤ ਹੋ ਰਹੀ ਆ ਤੇ ਮੈਂ ਉਹਨੂੰ ਵੀ ਇਹ ਸਟੇਬਲ ਕਰਕੇ ਆਇਆ ਜੀ।